ਮੰਮੀ, ਲੈ ਆ ਚਾਹ।
ਪੁੱਤ, ਲੱਗੀ ਆ ਲਿਆਉਣ।
ਉਹ ਮੰਮੀ, ਨਾਲ ਕੋ ਖਾਣ ਨੂੰ ਵੀ ਲੈ ਆਈ।
ਬਿਸਕੁਟ ਤੇ ਹੈ ਨੀ ਨਾਲ, ਤੇ ਕੀ ਲਿਆਵਾਂ ਖਾਣ ਨੂੰ?
ਰੋਟੀ ਲੈ ਆ ਮਾਤਾ, ਕੋਈ ਨਹੀਂ।
ਚਾਹ ਰੋਟੀ ਲੈ ਆਉਣੀ ਆ।
ਹਲੋ ਚਾਹ ਮੈਂ ਲੱਡੂ ਵੀ ਲੈ ਲਓ।
ਨਹੀਂ, ਲੱਡੂ ਨਹੀਂ ਮੈਂ ਖਾਣੇ।
ਕਿਉਂ, ਕੀ ਗੱਲ? ਮੇਰੇ ਪੇਕਿਆਂ ਤੋਂ ਭਾਜੀ ਆਈ, ਤੁਸੀਂ ਸਵਾਦ ਵੀ ਨਹੀਂ ਵੇਖਣਾ?
ਨਹੀਂ, ਮੇਰਾ ਜੀ ਨਹੀਂ ਕਰਨ ਡਿਆ, ਮੈਂ ਚਾਹ ਹੀ ਇਕੱਲੀ ਪੀਣੀ।
ਆ ਲਓ ਫੜੋ, ਮੰਮੀ ਦੇ ਵੰਡੇ ਦੇ ਤੁਸੀਂ ਖਾ ਲਓ ਫਿਰ।
ਮੇਰੇ ਲਈ ਭਾਵੇਂ ਤੂੰ ਸਾਰੇ ਰੱਖ ਦੇ, ਮੈਨੂੰ ਕੀ ਆ, ਮੈਂ ਤਾਂ ਸਾਰੇ ਖਾ ਜਾਣੇ ਨੇ।
ਵੇਂਦੀ ਵੇਖ ਕਿੱਦਾਂ ਮੇਰੇ ਵੱਲ, ਕਿੱਡਾ ਮੂੰਹ ਫਲਾਇਆ ਇਹਨੇ। ਲੜਾਈ ਕਾਦੀ ਹੋ ਜਾਂਦੀ ਆ, ਰੋਟੀ ਪਾਣੀ ਪੁੱਛਣਾ ਵੀ ਭੁੱਲ ਜਾਂਦੀ ਆ। ਕੋਈ ਗੱਲ ਨਹੀਂ, ਇਹਨੂੰ ਤਾਂ ਮੈਂ ਦੱਸੂਗਾ ਹੁਣ ਚੰਗੀ ਤਰ੍ਹਾਂ ਹੀ, ਇਹਦੀ ਜਿਹੜੀ ਤਬਾਹ ਵਿਗੜੀ ਆ ਨਾ।
ਆ ਲੈ, ਆ ਚਾਹ ਵੀ ਫੜ ਲੈ। ਪੁੱਤ, ਅੰਦਰ ਜਾ ਕੇ ਚਾਹ ਪੀ ਲੈ, ਰੋਟੀ ਖਾ ਲੈ, ਇੱਥੇ ਘੱਟਾ ਖਾਣਾ ਇੱਥੇ।
ਤੇ ਇਹਦਾ ਨਹੀਂ ਦਿਮਾਗ ਕੰਮ ਕਰਦਾ ਕਿ ਜੇ ਅਸੀਂ ਆ ਕੇ ਚਾਹ ਪਾਣੀ ਪੀਣ ਡਿਆ ਤੇ ਘੱਟਾ ਡਾਉਣ ਡਿਆ ਵੀ ਆ, ਮੂੰਹ ਫੁਲਾ ਕੇ ਤੇ ਕਿੱਦਾਂ ਡਈ ਆ। ਦੱਸ, ਜੇ ਲੜਾਈ ਹੋਈ ਆ ਤੇ ਪੁੱਛਣਾ ਕਿਸ ਨੇ ਛੱਡਤਾ ਵਾ?
ਮੇਰੇ ਦਿਮਾਗ ਨੂੰ ਤੇ ਬੜੀ ਛੇਤੀ ਨੌਲਣ ਡੈ ਪਏ ਜੇ, ਤੁਹਾਡਾ ਕਿੰਨਾ ਕੁ ਦਿਮਾਗ ਕੰਮ ਕਰਦਾ? ਤੁਹਾਡੇ ਤੋਂ ਪਹਿਲਾਂ ਮੈਂ ਝਾੜੂ ਲਾਉਣ ਡਈ ਆ। ਤੁਹਾਨੂੰ ਪਤਾ ਵੀ ਹੈਗਾ ਕਿ ਘੱਟਾ ਉੱਡਣ ਡਿਆ, ਤੁਸੀਂ ਜਾਣ ਕੇ ਇੱਥੇ ਅੱਗੇ ਬੈਠੇ ਜੇ ਨਾ ਕਿ ਘੱਟਾ ਉੱਡੂਗਾ ਤੇ ਮੈਂ ਇਹਦੇ ਨਾਲ ਲੜਾਈ ਕਰਾਂ।
ਮੇਰੀ ਸੁਣ ਲੈ ਗੱਲ, ਜ਼ਬਾਨ ਕਿੱਦਾਂ ਲੜਾਉਂਦੀ ਆ ਹੈ? ਲੜਾਈ ਕਰਨ ਵਾਲੇ ਤੇ ਤਰੀਕੇ ਤੂੰ ਆਪ ਡਈ ਆ ਲੱਭਣ।
ਗਲਤ ਨੂੰ ਮੈਂ ਗਲਤ ਨੂੰ ਗਲਤ ਤੇ ਸਹੀ ਨੂੰ ਸਹੀ ਕਿਹਾ। ਤੁਹਾਨੂੰ ਪਤਾ ਹੀ ਹੈ ਨਾ ਕਿ ਮੈਂ ਝਾੜੂ ਲਾਉਣ ਡਈ ਆ।
ਰਾਤੀ ਬਚ ਗਈ ਆ ਤੂੰ, ਤੇਰੇ ਕੀ ਇਰਾਦੇ ਦੇ ਵਿੱਚ ਆ ਗਈ? ਇਹਨਾਂ ਨੇ ਕੁਝ ਕਹਿਣਾ ਨਹੀਂ ਆ, ਟੁੱਟੇ ਛਿੱਤਰ ਵਾਂਗੂ ਵਾਧੀ ਜਾਨੀ ਆ। ਕਿੱਡੀ ਤੇਰੀ ਜ਼ਬਾਨ ਚੱਲਦੀ ਆ। ਚੱਲ ਮਾਫੀ ਮੰਗ ਮੇਰੀ ਮੰਮੀ ਕੋਲੋਂ, ਮੰਗ ਮਾਫੀ।
ਮੰਮੀ ਕੋ ਕਿਹੜੀ ਗੱਲ ਦੀ ਮਾਫੀ ਮੰਗਾ ਮੈਂ?
ਕਿਹੜੀ ਗੱਲ ਦੀ? ਆ ਜਿਹੜਾ ਰਾਤੀ ਤੂੰ ਇਲਜ਼ਾਮ ਲਾਇਆ ਚੋਰੀ ਦਾ ਮੰਮੀ ਤੇ, ਉਹ ਗੱਲ ਦੀ ਮਾਫੀ ਮੰਗ।
ਮੈਂ ਅੱਛਾ, ਤੇ ਜਿਹੜੀਆਂ ਤੁਸੀਂ ਭੂਆ ਨੂੰ ਇੰਨੀਆਂ ਗੱਲਾਂ ਕੀਤੀਆਂ, ਉਹ ਮੈਨੂੰ ਸਗੋਂ ਮੈਂ ਕਹਿਣ ਦੇ ਨਾ ਮਾਫੀ ਮੰਗਣ ਨੂੰ, ਮਾਫੀ ਤੇ ਤੁਹਾਨੂੰ ਮੰਗਣੀ ਚਾਹੀਦੀ ਭੂਆ ਹੁਣਾਂ ਕੋਲ।
ਅੱਛਾ, ਹੁਣ ਤੂੰ ਮਾਫੀਆਂ ਮੰਗਾਏਂਗੀ ਉਹਨਾਂ ਕੋਲੋਂ ਹੈ? ਉਹਨਾਂ ਕੋਲੋਂ ਤਾਂ ਮੈਂ ਕਦੀ ਵੀ ਨਹੀਂ ਮਾਫੀ ਮੰਗਦਾ।
ਜਾ ਕੇ ਤੇ ਆਪਣਾ ਕੰਮ ਕਰੋ ਤੇ ਚਾਹ ਪੀਓ, ਠੀਕ ਹੈ ਨਾ? ਮੈਂ ਤੁਹਾਡੇ ਨਾਲ ਕੋਈ ਲੜਾਈ ਨਹੀਂ ਕਰਨੀ ਚਾਹੁੰਦੀ।
ਲੜਾਈ ਕਰਨੀ ਕਿਉਂ ਨਹੀਂ ਚਾਹੁੰਦੀ? ਕਰ ਤੂੰ ਲੜਾਈ ਜਿਹੜੀ ਕਰਨੀ ਆ।
ਕੀ ਹੋਇਆ ਤੁਹਾਨੂੰ?
ਔਖੀ ਜੋ ਘੁੰਮਣ ਡਈ, ਤੈਨੂੰ ਕੁਛ ਕਹੀਦਾ ਨਹੀਂ ਆ, ਸਗੋਂ ਵੱਧ ਹੀ ਜਾਨੀ ਆ।
ਅਜੇ ਤੁਸੀਂ ਕੁਝ ਕਹਿ ਨਹੀਂ ਡਏ, ਹੋਰ ਕਹਿਣਾ ਬਾਕੀ ਕੀ ਰਹਿ ਗਿਆ ਵਾ? ਕਈ ਵੀ ਸਾਰਾ ਕੁਝ ਜਾਣ ਡੇ ਜੇ। ਮੈਨੂੰ ਤੇ ਲੱਗਦਾ ਵਾ ਮੈਨੂੰ ਆਪਣੇ ਪੇਕੇ ਫੋਨ ਲਾਉਣਾ ਹੀ ਪੈਣਾ, ਓਨਾ ਚਿਰ ਨਹੀਂ ਗੱਲ ਬਣਨੀ ਹੈਗੀ।
ਲਾ ਹੀ ਲੈ ਹਾਂ ਤੂੰ ਜਿਹੜਾ ਫੋਨ ਲਾਉਣਾ ਆਪਣੇ ਪੇਕੇ ਹੈ।
ਤੁਹਾਡਾ ਦਿਮਾਗ ਖਰਾਬ ਹੋ ਗਿਆ ਵਾ?
ਲਾਲਾ ਜਿਹੜਾ ਤੂੰ ਫੋਨ ਲਾਉਣਾ ਲਾ, ਡਰਦਾ ਨਹੀਂ ਮੈਂ ਉਹਨਾਂ ਕੋਲੋਂ।
ਲੱਗੀ ਆ ਲਾਉਣ।
ਲੱਗੀ ਆ ਮੈਂ ਲਾਉਣ ਫੋਨ।
ਉਹਨੇ ਕਿਤੇ ਟਾਲਣਾ ਥੋੜਾ, ਵੱਧ ਵੱਧ ਕੇ ਆਉਣ ਡਈ ਆ।
ਹੁਣ ਡਰਦੇ ਕਿਹੜੀ ਗੱਲੋਂ ਜੇ?
ਮੈਂ ਨਹੀਂ ਡਰਦਾ ਡਰਦਾ ਕਿਸੇ ਦੇ ਕੋਲੋਂ।
ਨਹੀਂ ਡਰਦੇ ਤੇ ਫੜਾ ਮੈਨੂੰ ਫੋਨ।
ਮੈਂ ਨਹੀਂ ਦੇਣਾ, ਜਾ ਨਹੀਂ ਦੇਣਾ, ਕੀ ਕਰ ਲੇਂਗੀ?
ਸਿੱਧਾ ਸਿੱਧਾ ਕਹੋ ਹਾਂ ਕਿ ਮੈਨੂੰ ਇਹ ਆ ਕਿ ਕਿਤੇ ਉਹ ਆ ਨਾ ਜਾਣ ਤੇ ਮੇਰੇ ਦਿਵਾਲੇ ਹੋ ਜਾਣ। ਅੱਜ ਤੇ ਕੱਲ ਸੋਨੂ ਵੀਰ ਹੀ ਆਇਆ ਸੀ ਤੇ ਤੁਹਾਡਾ ਵੇਖਿਆ ਕੀ ਹਾਲ ਬਣ ਡਿਆ ਸੀ।
ਨਹੀਂ ਸੋਨੂ ਗਾੜੀ ਦਾਰਾ ਭਲਵਾਨ ਆ, ਉਹ ਤੇ ਮੈਂ ਬੇਬੇ ਬਾਪੂ ਦਾ ਲਿਹਾਜ਼ ਕਰਦਾ ਤਾਂ ਕਰਕੇ ਕੱਖ ਨਹੀਂ ਕਿਹਾ।
ਚੱਲ ਕੋਈ ਨਾ, ਨਾ ਦੋ ਫੋਨ, ਮੈਂ ਉਹਨਾਂ ਕੋਲ ਚੱਲ ਜਾਂਦੀ ਜਿੱਥੇ ਜਾ ਕੇ ਦੱਸਦੀ ਆ ਨਾ ਸਾਰਾ ਕੁਛ ਹੀ।
ਚੱਲ ਹਾਂ ਭਲਾ ਕਿੱਦਾਂ ਜਾਨੀ, ਚੱਲ ਹਾਂ, ਚੱਲ। ਤੈਨੂੰ ਕਹੀਦਾ ਕੱਖ ਨਹੀਂ ਆ। ਮੈਂ ਵੀ ਵੇਖਣਾ ਨਾ ਭਲਾ ਤੂੰ ਇੱਥੋਂ ਬਾਹਰ ਜਾ ਕੇ ਕਿੱਦਾਂ ਖਾਨੀ ਆ।
ਓਏ ਉਹਦੀ ਹੱਡੀ ਨਾ ਨੀ ਉਹ ਡਰ ਖਤਰਾ ਮਾਸਾ ਵੀ, ਦਫਾ ਕਰ ਪਰਾਂ।
ਮੇਰੇ ਹੁੰਦਿਆਂ ਤਾਂ ਤੂੰ ਇੱਥੋਂ ਪੈਰ ਵੀ ਬਾਹਰ ਪਾ ਕੇ ਦੱਸੀ, ਲੱਤਾਂ ਨਾ ਤੇਰੀਆਂ ਵੜਤੀਆਂ ਤੇ ਗੱਲ ਕਰੀ। ਨਾਲੇ ਆ ਜਿਹੜੇ ਤੂੰ ਆਪਣੇ ਪੇਕਿਆਂ ਦੇ ਡਰਾਵੇ ਦਿੰਨੀ ਆ ਨਾ ਮੈਨੂੰ, ਮੇਰੇ ਭਰਾ ਮੇਰੇ ਭਰਾ, ਮੈਂ ਨਹੀਂ ਕਿਸੇ ਵੀ ਲੰਡੀ ਬੁੱਚੀ ਕੋਲੋਂ ਡਰਦਾ, ਲੱਗੀ ਸਮਝ? ਭੁੱਲੇ ਮੈਨੂੰ ਵੱਡੇ ਬਦਮਾਸ਼, ਪਤਾ ਮੈਨੂੰ ਜਿੰਨੇ ਕੁ ਜੋਗੇ ਉਹ ਹੈਗੇ ਆ, ਜੱਟ ਨਹੀਂ ਕਿਸੇ ਦੀ ਵੀ ਪਰਵਾਹ ਕਰਦਾ, ਲੱਗੀ ਸਮਝ? ਚੱਲੀ ਕਿੱਧਰ ਨੂੰ ਆ?
ਮੈਂ ਭੂਆ ਘਰ ਚੱਲੀ ਆ।
ਘਲਾਉਣਾ ਤੈਨੂੰ ਭੂਆ ਘਰ, ਅੱਗੇ ਮਿਲ ਵਰਤ ਲਿਆ ਤੂੰ ਦੋ ਚਾਰ ਦਿਨ, ਕਿਹਾ ਨਹੀਂ ਕਹਾ ਤੇ ਤੂੰ ਭੂਆ ਘਰ ਚੱਲੀ ਆ। ਵੇਨਾ ਨਾ ਮੈਂ ਭਲਾ ਕਿੱਦਾਂ ਜਾਨੀ ਆ ਤੂੰ, ਹਿੱਲ ਕੇ ਵੀ ਦਿਖਾਈ ਇੱਥੋਂ।
ਬਦਮਾਸ਼ੀ ਦੀਆਂ ਤੇ ਬੜੀਆਂ ਗੱਲਾਂ ਕਰਦੇ ਸੀ, ਹੁਣ ਬੂਹਾ ਕਿਹੜੀ ਗੱਲੋਂ ਮਾਰੀ ਜਾਂਦੇ ਜੇ?
ਤੂੰ ਜਾ ਕੇ ਵਿਖਾ ਬਾਹਰ, ਮੈਂ ਵੀ ਵੇਨਾ ਨਾ ਭਲਾ।
ਮੰਮੀ, ਬੂਹਾ ਖੋਲੋ ਵੀ।
ਨਾਲੇ ਕਵਲ ਮੇਰਾ ਜੀ ਕਰਨ ਡਿਆ ਵਾ ਕਿ ਦੀਵਾਲੀ ਦੇ ਉੱਤੇ ਨਿਆਣਿਆਂ ਨੂੰ ਛੁੱਟੀਆਂ ਹੋਣੀਆਂ ਸਕੂਲੋਂ ਦੋ ਕੁ, ਤੇ ਚੱਲ ਮੈਂ ਪਿੰਡੋਂ ਨਾ ਹੋਵਾਂ, ਵਾਹਵਾ ਚਿਰ ਹੋ ਗਿਆ ਮੈਨੂੰ ਗਈ ਨੂੰ, ਦਿਨ ਤਿਉਹਾਰ ਆਉਣ ਡਿਆ ਵਾ, ਜੀ ਤੇ ਕਰਦਾ ਹੀ ਆ ਨਾ ਭੈਣ ਭਰਾਵਾਂ ਨੂੰ ਮਿਲਣ ਨੂੰ।
ਹੂੰ
ਹੂੰ।
ਹੋਇਆ ਕੋਈ ਗੱਲ ਨੀ।
ਆਹੋ।
ਹੂੰ
ਤੇ
ਪਹਿਲਾਂ ਪਹਿਲਾਂ ਹੋਇਆ, ਦੀਵਾਲੀ ਆਪਣੇ ਘਰ ਹੀ ਮਨਾਵਾਂਗੇ ਆਪਾਂ।
ਨਹੀਂ, ਦੀਵਾਲੀ ਤੇ ਇੱਥੇ ਚਲੋ ਮਨਾਵਾਂਗੇ, ਓਦਾਂ ਮੈਂ ਕਿਹਾ ਮਿਲ ਆਉਣੀ ਆ।
ਆਹੋ।
ਹੈਂ।
ਹੂੰ ਹੋਇਆ ਕੋਈ ਨਹੀਂ।
ਠੀਕ ਆ।
ਇਹਦੇ ਨਾ ਹੁਣ ਸਾਰਾ ਦਿਨ ਬੂਹਾ ਨਹੀਂ ਖੋਲਣਾ, ਇਹ ਅੰਦਰੇ ਮਰਦੀ ਰਹੇਗੀ। ਇਹਦੀ ਅ- ਅਕਲ ਨਾ ਵੇਖੀ ਟਿਕਾਣੇ ਆਉਂਦੀ ਫੇਰ। ਇਹ ਤਾਂ ਭੂਵੇ
ਇਹਨੇ ਸਾਡੀ ਸਵੇਰੇ ਸਵੇਰੇ ਦੀ ਚਾਹ ਖਰਾਬ ਕੀਤੀ ਆ ਨਾ, ਸਾਰੀ ਦਿਹਾੜੀ ਨਹੀਂ ਇਹਨੂੰ ਪਾਣੀ ਪੁੱਛਣਾ। ਇਹਨੂੰ ਵੀ ਅਕਲ ਆਊਗੀ ਨਾ ਕਿਸੇ ਦਾ
ਇਹ ਇਹ ਤਾਂ ਭੂਵੇ ਚੜ ਗਈ ਕਿਤੇ, ਇੰਨਾ ਅੱਗੋਂ ਬੋਲਦੀ, ਇੰਨਾ ਬੋਲਦੀ ਹੈ।
ਚਾਹ ਪਾਣੀ ਕਿੱਦਾਂ ਖਰਾਬ ਕਰੀਦਾ ਕਿਸੇ ਦਾ।
ਇਹਨੇ ਤਾਂ ਜਿਊਣਾ ਹੀ ਹਰਾਮ ਕਰਤਾ ਇਹ ਕੁੜੀ ਨੇ ਤੇ।
ਕਹੀਦਾ ਕੱਖ ਨਹੀਂ, ਕਹੀਦਾ ਕੱਖ ਨਹੀਂ, ਉਹਨਾਂ ਸਗੋਂ ਸਿਰ ਤੇ ਚੜ੍ਹਦੀ ਜਾਂਦੀ ਆ ਇਹ।
ਵਿੱਕੀ, ਬੂਹਾ ਖੋਲ ਦੋ। ਕਿੰਨਾ ਕੁ ਚਿਰ ਮੈਨੂੰ ਅੰਦਰ ਰੱਖੋਗੇ? ਹੱਦ ਹੀ ਹੋ ਗਈ ਆ ਤੁਹਾਡੇ ਵਾਲੀ।
ਭੂਆ ਜੀ!
ਵੇ ਇਹ ਨਹੀਂ ਬੋਲਣ ਡਈ, ਇਹਦੇ ਵਿੱਚ ਆ ਕਾਲੇ ਮੂੰਹ ਵਾਲੇ ਬੋਲਣ ਡਏ ਨੇ। ਕਿੱਡੇ ਆਏ ਹਨ ਰਾਤੀ ਹਮਾਇਤੀ ਵੱਡੇ ਸਾਰੇ ਚੜ ਕੇ। ਇਸੇ ਮਾਰਿਆ ਤੈਨੂੰ ਮੈਂ ਉਧਰ ਨਹੀਂ ਜਾਣ ਦਿੰਦੀ। ਜੇ ਕਿਤੇ ਉਧਰ ਜਾਂਦੀ ਨਾ, ਇਹਨੇ ਤਾਂ ਹੁਣ ਨੂੰ ਕਈ ਕੁਰ ਹੁਣ ਨੂੰ ਕਰਾ ਛੱਡਣਾ ਸੀ ਇਹਨਾਂ ਨੇ ਬਲੱਛਣਿਆਂ ਨੇ।
ਉਹ ਮੰਮੀ, ਇਹ ਤਾਂ ਸਾਡੇ ਹੁੰਦਿਆਂ ਨਹੀਂ ਘੱਟ ਕਰਨ ਦੇ, ਪੂਰੀ ਪਾਣ ਚੜਾਉਣ ਦੇ ਸੀ ਉਹਨੂੰ, ਤੇ ਅੱਗੋਂ ਪਿੱਛੋਂ ਕੀ ਕਰਦੇ ਹੋਣਗੇ? ਭੜਕਾਉਂਦੇ ਆ ਪੂਰਾ ਉਹਨੂੰ ਸਾਡੇ ਖਿਲਾਫ।
ਉਹ ਪੁੱਤਰ, ਸ਼ਰੀਕ ਵੀ ਵੇਖ ਸਕਦੇ ਨੇ ਕਿਸੇ ਨੂੰ ਵੀ ਆਪਣੇ ਘਰ ਚੱਜ ਨਾਲ ਵਸਣ ਕਾਹਨੂੰ ਡੈ ਪਏ ਨੇ।
ਆਹ ਤੇ ਅਸੀਂ ਆਪਣੀ ਯੁਰਤ ਨਾਲ ਇੰਨਾ ਟਾਈਮ ਕੱਢ ਗਏ ਆ, ਨਹੀਂ ਤੇ ਇਹਨਾਂ ਨੇ ਇਹਨਾਂ ਨੇ ਤਾਂ ਕਦੇ ਦਾ ਉਹਨੂੰ ਸਾਡੇ ਖਿਲਾਫ ਕਰ ਦੇਣਾ ਸੀ। ਇਹਨਾਂ ਨੇ ਉਹਨੂੰ ਰੱਖਣਾ ਸੀ ਆਪਣੇ ਹੱਥਾਂ ਵਿੱਚ, ਉਹਨੂੰ ਨਚਾਇਆ ਕਰਨਾ ਸੀ ਇਹਨਾਂ ਨੇ ਆਪਣੀਆਂ ਉਂਗਲਾਂ ਤੇ, ਤੇ ਉਹਨੇ ਗਾੜੀ ਸਾਨੂੰ ਮਾਂ ਪੁੱਤਾਂ ਨੂੰ ਆਪਣੀਆਂ ਉਂਗਲਾਂ ਤੇ ਨਚਾਇਆ ਕਰਨਾ ਸੀ।
ਪੁੱਤਰ, ਇਹੋ ਕੋਈ ਤੋਂ ਚਾਹੁਣ ਡਏ ਨੇ ਤੇ ਅਸੀਂ ਇਹ ਕੰਮ ਹੋਣ ਨਹੀਂ ਦੇਣਾ।
ਅਸੀਂ ਏਡੀ ਛੇਤੀ ਹੋਣ ਦਿੰਨੇ ਆ ਇਹੋ ਜਿਹੇ ਕੰਮ?
ਇਹ ਤਾਂ ਭੂਵੇ ਬੜੇ ਚੜੇ ਨੇ ਵੀ ਇਹ ਹੋਰੇ ਸਾਡੇ ਥੱਲੇ ਹੀ ਲੱਗੇ ਨੇ, ਜਿਹੜੀ ਗੱਲ ਅਸੀਂ ਉਹ ਉਹੋ ਹੀ ਮੰਨੀ ਜਾਣਗੇ, ਮੰਨੀ ਜਾਣਗੇ। ਹੁਣ ਸੁੱਖਣਾ ਤੂੰ ਸਿਆਣਾ ਹੋਇਆ, ਹੁਣ ਵੀ ਅਸੀਂ ਇਹਨਾਂ ਦੇ ਮੰਨ ਮੰਨ ਕੇ ਉਹ ਇਹਨਾਂ ਦੇ ਮਗਰ ਮਗਰ ਤੁਰੀਏ ਵੀ ਜਿੱਥੇ ਇਹ ਪੈਰ ਧਰਦੇ ਨੇ ਉੱਥੇ ਮਗਰ ਅਸੀਂ ਧਰੀਏ।
ਝੋਨਾ ਪੱਕਾ ਪਿਆ ਈ, ਉਹ ਵਢਾਉਣਾ ਹੀ ਉਹ ਮਾਂ ਜੇ ਘਰ ਦੇ ਵਿੱਚ ਹੁਣ ਇਹ ਕਲੇਸ਼ ਚੱਲ ਗਿਆ।
ਭੂਆ ਜੀ! ਅੱਗੇ ਇੱਧਰ ਤੁਰੇ ਫਿਰਦੇ ਹੁੰਦੇ ਸੀ, ਅੱਜ ਭੂਆ ਹੁਣੀ ਵੀ ਕਿਤੇ ਸਾਹਮਣੇ ਦਿਖਣ ਡੇ, ਨਾ ਮੇਰੀ ਆਵਾਜ਼ ਹੀ ਸੁਣਦੇ ਆ। ਇਹਨਾਂ ਨੂੰ ਤੇ ਇਹ ਲੱਗਦਾ ਵਾ ਕਿ ਇਹਨੂੰ ਅੰਦਰ ਦੇ ਕੇ ਬੂਹਾ ਬੰਦ ਕਰਤਾ ਆ ਤੇ ਸਾਰਾ ਕੁਝ ਠੀਕ ਹੋ ਜਾਣਾ, ਪਰ ਨਹੀਂ, ਐਤਕੀ ਨਹੀਂ ਮੈਂ ਚੁੱਪ ਰਹਿਣਾ ਵੀ। ਇਹਨਾਂ ਦਾ ਤਾਂ ਇਦਾਂ ਹੀ ਹੌਸਲਾ ਵੱਧਦਾ ਜਾਣਾ ਵਾ ਤੇ ਕੱਲ੍ਹ ਨੂੰ ਇਹ ਮੈਨੂੰ ਅੰਦਰ ਦੇ ਕੇ ਫਾਹ ਵੀ ਦੇ ਸਕਦੇ ਆ, ਤੇਲ ਪਾ ਕੇ ਸਾੜ ਵੀ ਸਕਦੇ ਆ। ਜਿੱਦਾਂ ਦੇ ਇਹ ਮਾਂ ਪੁੱਤ ਸਿਰੇ ਦੇ ਲਾਲਚੀ ਹੈਗੇ ਆ ਨਾ, ਇਹਨਾਂ ਨੂੰ ਤੇ ਨੱਥ ਪਾਉਣੀ ਪੈਣੀ ਆ। ਓਨਾ ਚਿਰ ਨਹੀਂ ਗੱਲ ਬਣਨੀ। ਬਥੇਰਾ ਮੈਂ ਆਪਣਾ ਨੁਕਸਾਨ ਕਰਾ ਲਿਆ ਵਾ ਚੁੱਪ ਰਹਿ ਰਹਿ ਕੇ। ਮੰਮੀ, ਮੰਮੀ, ਖੋਲ ਦੋ ਬੂਹਾ, ਕਿਉਂ ਜਲੂਸ ਕੱਢਣ ਡੇ ਜੇ? ਕਿੱਡੇ ਭੈੜੇ ਆ, ਜਾ ਕੇ ਰੁੱਖਾਂ ਥੱਲੇ ਬਹਿ ਗਏ ਆ। ਏਡੀ ਵੀ ਨਹੀਂ ਗੱਲ ਕਿ ਭਲਾ ਇਹਨਾਂ ਨੂੰ ਮੇਰੀ ਆਵਾਜ਼ ਨਹੀਂ ਸੁਣਦੀ। ਮੈਂ ਵੀ ਹੁਣ ਬੂਹਾ ਤੋੜ ਹੀ ਦੇਣਾ, ਵੇਖੀ ਜਾਊਗੀ ਫਿਰ। ਨਹੀਂ ਖੁੱਲਣਾ ਆਹ ਬੂਹਾ। ਦੂਜਾ ਬੂਹਾ ਵੇਖਾਂ ਭਲਾ। ਦਿਮਾਗ ਖਰਾਬ ਕਰ ਛੜਿਆ ਇਹਨਾਂ ਦੋਵਾਂ ਨੇ, ਘਰੇ ਮੈਨੂੰ ਜੇਲ੍ਹ 'ਚ ਵਾੜਤਾ ਵਾ। ਵੇਖਾਂ ਖੋਲ ਕੇ ਭਲਾ। ਵੱਡੇ ਚਲਾਕ ਬਣੇ ਫਿਰਦੇ, ਚਲਾਕੀਆਂ ਵੀ ਨਹੀਂ ਖੇਡਣੀਆਂ ਹੁੰਦੀਆਂ ਇਹਨਾਂ ਨੂੰ। ਆਵਾਜ਼ ਨਾ ਆ ਜੇ ਕਿਤੇ ਹੁਣ। ਆਵਾਜ਼ ਹੀ ਬੜੀ ਆਉਣ ਡਈ ਆ।
ਇੱਕ ਤੇ ਪੰਗਾ ਖਾਨਾ, ਇਹਨਾਂ ਨੇ ਕੁੰਡੇ ਬੜੇ ਮਾਰੇ ਹੁੰਦੇ ਆ ਕਿ ਜ਼ਰੂਰੀ ਹੈ ਕਿ ਹਰ ਵੇਲੇ ਕੁੰਡਾ ਮਾਰਨਾ ਹੀ ਮਾਰਨਾ ਹੁੰਦਾ ਵਾ? ਭੂਆ ਜੀ, ਭੂਆ ਜੀ।
ਹਾਂ, ਅੱਜ ਕਿੰਨਾ ਟਾਈਮ ਹੋ ਗਿਆ ਏ ਤੇ ਪਾਪਾ ਜੀ ਨੂੰ ਅੱਜ ਦਵਾਈ ਨਹੀਂ ਦਿੱਤੀ। ਬੀਬੀ ਜੀ, ਬੀਬੀ ਜੀ।
ਹਾਂ ਪੁੱਤ।
ਉਹ ਨਾ ਇਹਨਾਂ ਨੂੰ ਕਹੋ ਵੀ ਪਾਪਾ ਜੀ ਨੂੰ ਦਵਾਈ ਦੇ ਦੇਣ, ਮੈਂ ਕੰਮ 'ਚ ਲੱਗੀ ਰਹੀ ਆ ਤੇ ਦਵਾਈ ਦਾ ਨਾ ਯਾਦ ਹੀ ਭੁੱਲ ਗਿਆ ਅੱਜ।
ਕਹਿ ਦਿੰਨੀ ਆ, ਦੇ ਦਿੰਨੀ।
ਹਾਂਜੀ।
ਸੋਨੂ, ਇਹ ਸੋਨੂ।
ਹਾਂ ਹਾਂਜੀ ਹਾਂਜੀ ਬੀਬੀ।
ਆ ਪੁੱਤ, ਪਾਪੇ ਆਪਣੇ ਦਵਾਈ ਦੇ ਜਿਹੜੀ ਦੇਣੀ, ਮੈਨੂੰ ਤਾਂ ਪਤਾ ਨਹੀਂ ਲੱਗਦਾ ਵੀ ਕਿਹੜੀ ਦੇਣੀ ਤੇ ਕਿਹੜੀ ਨਹੀਂ ਦੇਣੀ, ਐਵੇਂ ਕੋਈ ਹੋਰ ਹੀ ਦੇ ਦੂੰਗੀ।
ਆ ਗਿਆ, ਆ ਗਿਆ, ਆ ਗਿਆ। ਪਾਣੀ ਲਿਆਂਦਾ ਜੇ?
ਹਾਂ, ਲਿਆਈ ਆ ਪਾਣੀ।
ਲੈ ਫੜੋ, ਮੈਂ ਫੜਾਉਣਾ।
ਆ ਲਓ, ਆ ਲੈ ਪੁੱਤ।
ਪਾਪਾ ਜੀ, ਉੱਠੋ।
ਟਾਈਮ ਨਾਲ ਦਵਾਈ ਦੇ ਦਿਆ ਕਰਨਾ, ਤੂੰ ਵੀ ਚੇਤਾ ਭੁਲਾ ਛੱਡਦਾ ਵਾ।
ਭੂਆ ਜੀ,
ਬੂਹਾ ਖੜਕਿਆ,
ਭੂਆ ਜੀ।
ਆਵਾਜ਼ ਤੇ ਮੈਨੂੰ ਪ੍ਰੀਤੀ ਦੀ ਲੱਗਣ ਡਈ ਆ। ਬਾਹਰ ਨਾ ਪ੍ਰੀਤੀ ਆਵਾਜ਼ਾਂ ਬੜੀਆਂ ਮਾਰਨ ਡਈ ਤੇ ਬੂਹਾ ਵੀ ਬੜਾ ਖੜਕਣ ਡਿਆ। ਆ ਜਾਓ, ਫੇਰ ਨਾ ਕੋਈ ਗੱਲ ਹੋ ਗਈ ਹੋਏ। ਆ ਜਾਓ, ਵੇਖੀਏ ਦਵਾ ਦਵ।
ਪਾਪਾ ਜੀ, ਆਇਆ ਮੈਂ ਇੱਕ ਮਿੰਟ, ਵੇਖਾਂ ਸੀ ਗੱਲ ਕੀ ਹੈ।
ਭੂਆ ਹੁਣਾਂ ਨੇ ਪਤਾ ਨਹੀਂ ਆਵਾਜ਼ ਸੁਣ ਕੇ ਆਉਣਾ ਕਿ ਨਹੀਂ ਆਉਣਾ। ਉਹ ਭਾਵੇਂ ਜ਼ਰੂਰ ਆ ਜਾਣ ਮੇਰੀ ਆਵਾਜ਼ ਸੁਣ ਕੇ ਤੇ ਮੈਨੂੰ ਭਾਵੇਂ ਫਿਰ ਫੜ ਲੈਣ। ਇੱਕ ਤੇ ਇਹਨਾਂ ਨੇ ਨਾ ਖੂਫੀਆ ਗੁਫਾਵਾਂ ਵਾਂਗੂ ਨਾ ਬੂਹੇ ਬੜੇ ਰੱਖੇ ਆ। ਭੂਆ ਜੀ, ਭੂਆ ਜੀ, ਭੂਆ ਜੀ, ਭੂਆ ਜੀ।
ਮੰਮੀ, ਆ ਮੈਨੂੰ ਲੱਗਣ ਡਿਆ ਕਿ ਜਾਂ ਤੁਹਾਨੂੰ ਵੀ ਸੁਣਿਆ ਜਿੱਦਾਂ ਪ੍ਰੀਤੀ ਆਪਣੀ ਭੂਆ ਨੂੰ ਆਵਾਜ਼ਾਂ ਮਾਰਨ ਡਈ ਹੁੰਦੀ ਆ।
ਵੇ ਲੱਗਾ ਤਾਂ ਮੈਨੂੰ ਵੀ ਏ ਵੀ ਜਿਸ ਤਰ੍ਹਾਂ ਬੂਹਾ ਲੱਥਾ ਹੁੰਦਾ, ਪਰ ਮੈਂ ਗੱਲ ਐ ਨਹੀਂ ਹੋਣੀ ਜੀ ਕਰ ਛੜੀ ਏ।
ਤੇ ਉਹ ਕੰਮ ਹੀ ਨਾ ਹੋਵੇ।
ਵੇ ਜਾ ਵੇਖ, ਕਿਤੇ ਹੋਣੀ ਉੱਡ ਨਾ ਗਈ ਹੋਏ।
ਪਰ ਬੂਹਾ ਤਾਂ ਵੱਜਾ ਸੀ।
ਵੇ ਵੇਖ, ਕਿਤੇ ਸਲੇਡੀ ਜੀ ਨਿਕਲ ਹੀ ਨਾ ਗਈ ਹੋਏ। ਹਾਂ ਵੇ ਵਿੱਕੀ, ਇਧਰੋਂ ਹੀ ਨੱਠ ਗਈ ਆ ਨੀ, ਨੂੰ ਪੈ ਜੇ ਸਵਰ ਇਹ ਕੁੜੀ ਨੂੰ, ਉਧਰ ਉੱਡ ਗਈ ਆ ਨਕੱਤਿਆ। ਆ ਹੁਣ ਆ ਉਧਰ ਉੱਡ ਗਈ ਆ ਕਲੈਣੀ। ਵੇ ਛੇਤੀ ਹੋਵੇ ਕਲੈਣੀ ਨਾ ਉਧਰ ਜਾ ਕੇ ਹੋਰ ਹੀ ਨਵਾਂ ਸਿਆਪਾ ਕਿਤੇ ਪਾਇਆ ਹੋਏ ਬਲਛਣੀ ਨੇ।
ਅੱਛਾ, ਸ਼ਰਮ ਤਾਂ ਨਹੀਂ ਆਉਂਦੀ ਹੈਗੀ? ਸਲਾਹਾਂ ਕਰਨ ਡਏ ਜੇ ਵੀ ਪੇਕੇ ਜਾਣਾ, ਮੈਂ ਪੇਕੇ ਜਾਣਾ ਵਾ। ਮੇਰੇ ਤੇ ਤੇ ਬੜੀਆਂ ਪਾਬੰਦੀਆਂ ਲਾਈਆਂ ਨੇ ਤੇ ਆਪ ਤੈਨੂੰ ਬੜੀ ਤਾਂਘ ਆ ਪੇਕੇ ਜਾਣ ਦੀ।
ਲੈ ਮੰਮੀ, ਮੈਂ ਤੁਹਾਡੇ ਤੇ ਕਾਹਤੋਂ ਪਾਬੰਦੀਆਂ ਲਾਉਣੀਆਂ ਆ? ਮੈਨੂੰ ਕੀ ਲੋੜ ਪਈ ਤੁਹਾਨੂੰ ਰੋਕਣ ਦੀ? ਤੁਸੀਂ ਜਾਓ ਆਓ ਜਿੱਦਾਂ ਮਰਜ਼ੀ, ਮੈਨੂੰ ਤੁਸੀਂ ਪੁੱਛ ਕੇ ਜਾਣਾ ਆ?
ਤੇ ਪੁੱਛ ਕੇ ਜਾਣਾ, ਜਦੋਂ ਤਿੰਨਾਂ ਜਣਿਆਂ ਨੇ ਸਲਾਹ ਕੀਤੀ ਵੀ ਇਹਨੂੰ ਪੇਕੇ ਨਹੀਂ ਜਾਣ ਦੇਣਾ।
ਲੈ ਉਹ ਤੇ ਹੁਣ ਡੈਡੀ ਜੀ ਨੇ ਤੁਹਾਨੂੰ ਕਿਹਾ ਨਾ, ਡੈਡੀ ਜੀ ਦਾ ਗੁੱਸਾ ਆ ਤੁਹਾਡੇ ਤੇ ਕਿਉਂਕਿ ਭੂਆ ਨੂੰ ਨਹੀਂ ਤੁਸੀਂ ਮਿਲਦੇ ਵਰਤਦੇ ਚੱਜ ਨਾਲ, ਤਾਂ ਕਰਕੇ।
ਡੈਡੀ ਵੀ ਜਿਹੜੇ ਬੋਲਦੇ ਆ ਨਾ, ਤੁਸੀਂ ਡੈਡੀ 'ਚ ਬੋਲਦੇ ਜੇ, ਡੈਡੀ ਨਹੀਂ ਇਕੱਲੇ ਬੋਲ ਸਕਦੇ ਹੈਗੇ, ਮੈਨੂੰ ਪੇਕਿਆਂ ਤੋਂ ਨਹੀਂ ਹਟਾ ਸਕਦੇ।
ਲੈ ਹੁਣ ਇਹਦਾ ਮਤਲਬ ਆ ਕਿ ਤੁਹਾਡੇ ਨਾਲ ਨਾਲ ਮੈਂ ਵੀ ਛੱਡਦਾ ਆਪਣੇ ਪੇਕੇ ਆਉਣੇ ਜਾਣੇ?
ਤੇ ਠੀਕ ਹੈ ਕਿ ਦਿਨ ਵਾਰ ਆਉਣ ਡਿਆ, ਅਰਮਾਨ ਨਾਲ ਆਪਣੇ ਘਰ ਦਾ ਕੰਮ ਕਰ, ਸਾਫ ਸਫਾਈ। ਤੂੰ ਹੁਣ ਪੇਕਿਆਂ ਨੂੰ ਉੱਡ ਜਾ, ਤੈਨੂੰ ਨੀ ਪਤਾ ਦੀਵਾਲੀ ਆਉਣ ਵਾਲੀ ਆ।
ਤੇ ਮੈਂ ਸਾਫ਼ ਸਫਾਈ ਇੰਨੇ ਮਿਸਤਰੀਆਂ ਦੇ ਵਿੱਚ ਕਿੱਦਾਂ ਕਰ ਲਾਂ? ਜਿਹੜਾ ਉਹਨਾਂ ਨੇ ਖਲਾਰਾ ਉਹਨਾਂ ਨੇ ਹੀ ਚੁੱਕਣਾ ਆ। ਰਸੋਈ ਸਾਫ਼ ਕਰਤੀ ਆ ਮੈਂ, ਜਿਹੜਾ ਮੇਰੇ ਕੰਮ ਕਰਨ ਵਾਲਾ ਸੀ ਮੈਂ ਕਰਤਾ ਆ। ਹੁਣ ਤੁਸੀਂ ਤੇ ਕਹਿੰਦੇ ਆ ਬਸ ਇੱਥੇ ਹੀ ਸਿਰ ਦੇਈ ਜਾ।
ਇਹਨੂੰ ਸ਼ਰਮ ਨਹੀਂ ਆਉਂਦੀ ਹੈਗੀ? ਦਿਨ ਵਾਰ ਤੇ ਜਾਣ ਡਈ ਆ, ਅਰਮਾਨ ਨਾਲ ਆਪਣੇ ਘਰ ਬਵੇ।
ਮੰਮੀ, ਇਹਦੇ ਚ ਸ਼ਰਮ ਵਾਲੀ ਕਿਹੜੀ ਗੱਲ ਆ? ਆਪਣੇ ਘਰ ਹੀ ਜਾਣਾ ਉਹਨੇ, ਪੇਕੇ ਜਾਣਾ ਆਪਣੇ। ਹੈਂ?
ਪਰ ਦਿਨ ਵਾਰ ਤੇ ਵੇਖਣਾ ਚਾਹੀਦਾ ਨਾ।
ਤੇ ਕਹਿ ਤੇ ਦਿੱਤਾ ਕਿ ਦਿਨ ਵਾਰ ਨੂੰ ਆਪਣੇ ਘਰ ਰਵੀਂ, ਦੀਵਾਲੀ ਦੀ ਰਾਤ ਨੂੰ ਇੱਥੇ ਆਵੀਂ, ਇੱਕ ਦਿਨ ਪਹਿਲਾਂ ਚੱਲ ਜਾ, ਹੋ ਗਿਆ ਜੀ।
ਤੁਸੀਂ ਤੁਸੀਂ ਤੇ ਸਾਰਿਆਂ ਨੇ ਮੇਰਾ ਦਿਮਾਗ ਖਰਾਬ ਕੀਤਾ ਵਾ। ਕਿਸੇ ਦੀ ਨੂੰਹ ਧੀ ਕਿਸੇ ਕਿਤੇ ਜਾਂਦੀ ਇਹਨਾਂ ਦਿਨਾਂ ਦੇ ਵਿੱਚ? ਕੋਈ ਆਉਂਦਾ ਤੁਹਾਡੇ ਘਰ ਦੇ ਵਿੱਚ?
ਜੇ ਹੋਰ ਕੋਈ ਨਹੀਂ ਨਾ ਇਦਾਂ ਦਾ ਕਰਦਾ ਤੇ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਆਪਾਂ ਨਹੀਂ ਕਰ ਸਕਦੇ। ਕੋਈ ਨਹੀਂ ਜਾਂਦਾ ਨਾ ਜਾਵੇ, ਇਹ ਜਾਊਗੀ।
ਨਾਲੇ ਕਿਸੇ ਦੇ ਦਾ ਕੀ ਮਤਲਬ ਹੋਇਆ? ਮੈਂ ਆਪਣੇ ਪਿੰਡ ਜਾਣਾ, ਆਪਣੇ ਘਰ ਜਾਣਾ ਆ, ਮੇਰੇ ਆਪਣੇ ਆ ਉੱਥੇ, ਬਗਾਨੇ ਨੀ ਗੇ।
ਤੈਨੂੰ ਝੁੱਡੂ ਬਣਾਇਆ, ਤੈਨੂੰ ਤੈਨੂੰ ਅਗਲੀ ਨੇ ਝੁੱਡੂ ਬਣਾਇਆ। ਜੋ ਕਹਿੰਦੀ ਆ ਨਾ ਤੂੰ ਮੰਨਦਾ ਉਹਦੀ।
ਕੋਈ ਗੱਲ ਨਹੀਂ ਮੰਮੀ, ਜਦੋਂ ਮੇਰਾ ਘਰ ਸਹੀ ਤਰੀਕੇ ਨਾਲ ਚੱਲਣ ਡਿਆ ਨਾ ਤੇ ਮੈਨੂੰ ਝੁੱਡੂ ਬਣਨਾ ਵੀ ਮਨਜ਼ੂਰ ਆ। ਕੋਈ ਗੱਲ ਨਹੀਂ, ਮੇਰਾ ਘਰ ਸਹੀ ਤਰੀਕੇ ਨਾਲ ਚੱਲਣਾ ਚਾਹੀਦਾ ਵਾ, ਮੇਰੇ ਘਰ ਵਿੱਚ ਕੋਈ ਕਲਾ ਨਹੀਂ ਪੈਣੀ ਚਾਹੀਦੀ।
ਆਹੋ, ਤੇ ਮਾਂ ਨੂੰ ਜੋ ਮਰਜ਼ੀ ਕੋਈ ਕਹਿ ਜੇ।
ਤੇ ਤੁਸੀਂ ਵੀ ਮੈਨੂੰ ਝੁੱਡੂ ਬਣਾ ਲਓ, ਪਰ ਰਹੋ ਘਰ ਵਿੱਚ ਸਹੀ।
ਮੈਂ ਸਹੀ ਰਹਾਂਗੀ ਤੇ ਤੁਸੀਂ ਗਲਤ ਹੋਗੇ ਤੇ ਫੇਰ।
ਕੀ ਗੱਲ ਹੋਈ ਪ੍ਰੀਤੀ?
ਜਿਹੜੀ ਮਰਜ਼ੀ ਗੱਲ ਹੋਈ ਹੋਵੇ, ਹਾਂ ਬੰਦਿਆਂ ਵਾਂਗੂ ਘਰ ਆ ਜਾ। ਮੇਰੀ ਸੁਣ ਲੈ ਗੱਲ, ਗਲੀ 'ਚ ਤਮਾਸ਼ਾ ਨਾ ਲਵਾਈ।
ਜਿਹੜੀ ਉਹ ਗੱਲ ਕਰਨ ਆਈ ਆ ਨਾ, ਉਹਨੂੰ ਕਰ ਲੈਂਦੇ ਪਹਿਲਾਂ।
ਕਿਹੜੀ ਗੱਲ ਕਰਨ ਆਈ ਉਹ?
ਦੱਸ ਪ੍ਰੀਤੀ, ਕੀ ਗੱਲ ਹੋਈ ਆ?
ਤੁਰਨਾ ਵਾ ਕਿ ਜਾਂ ਦੂਜੀ ਤਰ੍ਹਾਂ ਆਉਣਾ ਵਾ?
ਓਏ ਆ ਜਾਂਦੀ ਆ, ਤੂੰ ਬਹੁਤਾ ਕਾਹਲਾ ਨਾ ਪੈ। ਆਪਣੀ ਭੂਆ ਘਰ ਹੀ ਆ ਉਹ, ਬਗਾਨੇ ਘਰ ਨਹੀਂ ਖਲੋਤੀ ਹੈਗੀ। ਪ੍ਰੀਤੀ ਦੱਸ ਕੀ ਗੱਲ ਹੋਈ ਬਾਊ?
ਵੀਰ ਜੀ,
ਮੇਰੀ ਸੁਣ ਲੈ ਗੱਲ, ਤੈਨੂੰ ਸੁਣਦਾ ਨਹੀਂ ਮੈਂ ਕੀ ਕਹਿਣਾ? ਚੱਲ ਹੋ ਜਾ ਇੱਧਰ।
ਨਹੀਂ ਜਾਣਾ, ਕਰ ਲਾ ਕੀ ਕਰਨਾ ਵਾ।
ਜੇ ਇੱਕ ਲਾਂਗ ਵੀ ਇੱਧਰ ਨੂੰ ਪੁੱਟੀ ਨਾ, ਲੱਤਾਂ ਤੋੜ ਦੇਣੀਆਂ ਮੈਂ ਤੇਰੀਆਂ, ਮੈਂ ਤੈਨੂੰ ਦੱਸ ਦੇਣਾ ਹੀ।
ਤੋ
ਕੀ ਕਰ ਲੇਗਾ ਤੂੰ?
ਨਿੱਕੀ ਭੂਆ ਭਤੀ ਰਲ ਕੇ ਤੇ ਮੇਰਾ ਡਿੱਗਿਓ ਨੱਕ ਸ਼ਰੀਕੇ 'ਚ ਵੱਢਣ। ਕਿਉਂ ਰੌਲਾ ਪਾਇਆ ਜੇ ਸ਼ਰੀਕੇ ਦੇ ਵਿੱਚ?
ਰੌ ਰੌਲਾ ਅਸੀਂ ਪਾਇਆ ਵਾ?
ਤਮਾਸ਼ਾ ਲਾ ਕੇ ਦੱਸਣ ਡਈਓ।
ਰੌਲਾ ਤਾਂ ਤੁਸੀਂ ਪਾਇਆ ਮਾਂ ਪੁੱਤਾਂ ਨੇ। ਜਿਹੜਾ
ਅਸੀਂ ਕਾਹਦਾ ਰੌਲਾ ਪਾਇਆ? ਅਸੀਂ ਤਾਂ ਆਪਣੇ ਘਰ ਬੈਠੇ ਆ ਚੁੱਪ ਕਰਕੇ।
ਚੁੱਪ ਕਰਕੇ ਨਹੀਂ ਬੈਠੇ, ਸਾਰਾ ਕੁਛ ਆ ਹੁਣੇ ਇਹਦੇ ਕੋਲ ਸੁਣ ਲਿਓ ਵੀ ਕੀ ਕੀ ਗੱਲਾਂ ਇਹ ਦੱਸਣੀਆਂ ਕਰਨੀਆਂ।
ਦੱਸ ਪ੍ਰੀਤੀ, ਕੀ ਗੱਲ ਹੋਈ ਆ?
ਦੱਸ ਤੂੰ ਕੀ ਉਹਦਾ ਹਾਲ ਬਣਾਇਆ ਵਾ।
ਇਹ ਤਾਂ ਉਂਝ ਹੀ ਘਰ ਜਾਣ ਤੇ ਹੋਈ ਏ, ਇਹਨੇ ਲੱਕ ਬੱਧਾ ਘਰ ਜਾੜ ਤੇ।
ਵੀਰ ਜੀ, ਭੂਆ ਜੀ, ਇਹਨਾਂ ਦੋਵਾਂ ਜਾਣਿਆਂ ਨੇ ਮੈਨੂੰ ਕਮਰੇ ਦੇ ਵਿੱਚ ਬੰਦ ਕੀਤਾ ਸੀ ਹੁਣੇ ਹੀ।
ਲੈ ਦੱਸ ਹੁਣ।
ਤੇ ਕਿਹੜੀ ਗੱਲੋਂ ਬੰਦ ਕੀਤਾ ਇਹ ਵੀ ਦੱਸ ਨਾ, ਕਿਹੜੀ ਗੱਲੋਂ ਬੰਦ ਕੀਤਾ?
ਯਾਰ ਭਾਵੇਂ ਗੱਲ ਕੋਈ ਵੀ ਹੋਏ ਹਾਂ, ਤੇਰਾ ਕੀ ਮਤਲਬ ਹੋਇਆ ਕਮਰੇ 'ਚ ਬੰਦ ਕਰਨ ਦਾ ਉਹਨੂੰ?
ਮੇਰੇ ਹੱਥੀ ਪਏ ਆ, ਮੈਨੂੰ ਕੁੱਟਿਆ ਵਾ, ਨਹੀਂ ਤੇ ਆ ਵੇਲਾ ਲੱਕ।
ਦੋ ਜਵਾਬ।
ਦੋ ਹੁਣ ਜਵਾਬ ਦਿੰਦੇ।
ਦੋ ਜਵਾਬ ਕੀ ਕਹਿਣ ਦੀ ਹੁਣ ਉਹ?
ਕਿਸੇ ਨੇ ਵੀ ਨਹੀਂ ਕੁੱਟਿਆ।
ਇਹਦੇ ਕੰਮ ਹੀ ਕੁੱਟ ਖਾਣ ਵਾਲੇ ਆ।
ਯਾਰ ਤੂੰ ਐ ਕਿਹੜਾ ਹੱਥ ਲਾਉਣ ਵਾਲਾ ਨੂੰ, ਤੇਰਾ ਮਤਲਬ ਕੀ ਆ?
ਉਹਨੂੰ ਪਹਿਲਾਂ ਉਹਨੂੰ ਪੁੱਛ, ਮੇਰੀ ਮਾਂ ਤੇ ਚੋਰੀ ਦੇ ਇਲਜ਼ਾਮ ਕਾਹਤੋਂ ਲਾਉਣ ਡਈ ਆ ਉਹ?
ਓਏ ਉਹ ਗੱਲ ਵੱਖਰੀ ਆ, ਇਲਜ਼ਾਮ ਭਾਵੇਂ ਸੱਚਾ ਭਾਵੇਂ ਝੂਠਾ, ਉਹਨੂੰ ਅੰਦਰ ਬੰਦ ਕਰਨ ਦਾ ਮਤਲਬ ਕੀ ਆ? ਉਹ ਤੇ ਹੱਥ ਚੁੱਕਣ ਦਾ ਮਤਲਬ ਕੀ ਆ?
ਕਿਉਂ ਸੱਚਾ ਨਹੀਂ, ਕਿਉਂ ਸੱਚਾ ਝੂਠਾ?
ਕੀ ਕਿਹਾ ਬਾਪੂ ਜੀ ਮੈਂ? ਹੋ ਗਈ ਨਾ ਉਹ ਗੱਲ। ਓਏ ਇਹੋ ਜਿਹੇ ਬੰਦੇ ਨਾ ਜੁੱਤੀਆਂ ਖਾਣ ਤੋਂ ਬਗੈਰ ਹੀ ਸੁਧਰਦੇ ਹੁੰਦੇ।
ਉਹ ਜਾ ਜਾ ਕੇ ਕੰਮ ਕਰ, ਤੈਨੂੰ ਕੱਲ ਦਾ ਕੱਖ ਕਹਿ ਨਹੀਂ ਡਿਆ ਤੇ ਭੂਏ ਚੜੀ ਜਾਣ ਡਿਆ।
ਨਾ ਕਿਹਾ ਹੀ ਨਾ ਕਿਉਂ ਕਰੇ ਕੋਈ ਹਟਦਾ ਨਹੀਂ ਆ।
ਹਾਏ ਹਾਏ, ਨਹੀਂ ਹੋਣੀ ਮਰਵਾਤਾ ਮੇਰਾ ਮੁੰਡਾ। ਹਾਏ ਮਰ ਜਾ ਕਿਤੇ, ਮਾਰ ਛੜਿਆ ਉਤਰਿਆ ਲੋਕੋ ਆਇਆ ਛਡਾ ਨਹੀਂ ਮੇਰਾ ਮੁੰਡਾ ਮਾਰ ਛੜਿਆ।
ਪਰਾਂ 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 ਪਰਾਂ,
ਹਾਏ ਮਰ ਜਾ ਸਾਡਾ ਉਤਰੇ ਝੋਟਿਆ, ਛੱਡ ਦੇ ਮੇਰੇ ਮੁੰਡੇ ਨੂੰ, ਤੇਰਾ ਬੇੜਾ ਤਰ ਜੇ ਕਿਤੇ ਤੁਹਾਡਾ। ਪਰਾਂ ਮਾਰ ਬਾਪੂ ਤੂੰ ਵੀ ਕਿਤੇ ਮਰ ਮਰ ਤੇਰੇ ਸਾਨਾ,
ਦਫਾ ਜਾ, ਚਲੋ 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 ਚਲੋ,
ਆਹ ਮੇਰੇ ਮੁੰਡੇ
ਤੇਰਾ
ਨਿਕਲੋ ਨਿਕਲੋ,
ਨਹੀਂ ਆ ਮਾਰਨ, ਘਰ ਆਖਿਆ
ਬੇੜਾ ਗਰਕ ਜੇ ਤੁਹਾਡਾ ਤੇਰੇ
ਬੂਹਾ ਮਾਰੀ।
ਬਾਹਰ ਜਾ, ਦਫਾ ਹੋਵੋ।
ਕੱਖ ਨਾ ਕਿਤੇ। ਵੇ ਤੇਰੇ ਸਾਨਾ ਮਰ ਗਏ, ਤੇਰੇ ਸਾਰੇ ਮਰ ਗਏ।
ਚਲੋ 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 ਬਾਪੂ ਜੀ ਚਲੋ।
ਨਹੀਂ ਮੇਰੇ ਕੱਲੇ ਨੂੰ ਪੈ ਗਏ, ਮੇਰੇ ਕੱਲੇ ਮੁੰਡੇ ਨੂੰ ਪੈ ਗਏ।
ਪੈਂਦੇ ਜੇ ਨਾ ਕੱਲੇ ਕੱਲੇ ਨੂੰ ਵੇਖ ਲੂੰਗਾ।
ਵੇਖ ਕੇ ਵੀ ਅੱਜ
ਤੇਰੇ
ਇੱਧਰ ਹੀ ਰਹੀ ਹੁਣ,
ਉਹ ਗੱਲਾਂ ਉਹਨਾਂ ਕਿਉਂ
ਵੇ ਤੇਰੇ
ਆਈ ਨਾ
ਬੂਹਾ ਮਾਰਨਾ ਆ ਲੈਂਦੇ ਇਹਨਾਂ ਨੂੰ ਭਲਾ
ਇੱਧਰ ਆਈ ਰੱਖ
ਵੇਖ ਲੈ ਤੇਰੀ
ਵੇਖ ਹੀ ਲੈਂਦੇ
ਲਈ ਹੁਣ।
ਭੂਆ ਕਿੰਨਾ ਕੁ ਚਿਰ ਰੋਟੀ ਖਵਾਲਦੀ ਤੈਨੂੰ।
ਵੱਡੇ ਭਲਵਾਨ ਆ। ਸਾਨੂੰ ਸਾਰੇ ਤੂੰ ਮੈਨੂੰ ਐਵੇਂ ਨਾ ਆਖਣਾ ਡਰਦੇ ਬੂਹਾ ਮਾਰ ਡਏ ਆ।
ਉਹ ਬੜੀ ਹੋ ਗਈ ਇੰਨੀ ਬੜੀ ਉਹਨਾਂ ਨੂੰ।
ਬੜੀ ਹੋ ਗਈ, ਅਸੀਂ ਡਰਦੇ ਆ ਇਹਨਾਂ ਕੋ।
ਚਲੋ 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 ਬੀਬੀ,
ਨਾਲੇ ਇਹਨਾਂ ਰਿਸ਼ਤਾ ਕਰਾਇਆ, ਨਾਲੇ ਇਹਨਾਂ ਰੋਜ਼ ਦਿਹਾੜੀ ਦਾ ਉਹ ਗੱਲ ਵੀ ਕੁੜੀ ਦੇ ਦੁਆਲੇ ਹੋਏ ਰਹਿੰਦੇ ਆ। ਚੱਲ ਹਾਂ ਭਲਾ ਵੇਖੂ ਕਿਹੜਾ ਲੈਣ ਆਉਂਦਾ ਏ।
ਹੁਣ ਨਹੀਂ ਆਉਂਦੇ, ਬਥੇਰੀ ਹੋ ਗਈ ਇਹਨਾਂ ਨਾਲ।
ਆਉਂਦੇ ਆਏ ਇਹਨਾਂ ਰਾਦੇ ਚ ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਾਹੇ ਦਾ।
ਆ ਸੋਨੂ ਦਾ ਤਾਂ ਵੇਖੀ ਮਾਤਾ ਮੈਂ ਹੱਲ ਕਰਦਾ, ਬਹੁਤਾ ਦਿਮਾਗ ਖਰਾਬ ਕੀਤਾ ਇਹਨੇ।
ਨਖੱਤਿਆ, ਤੈਨੂੰ ਹੱਥ ਨਹੀਂ ਚੁੱਕਣਾ ਚਾਹੀਦਾ। ਵੇਖੀ ਹੁਣ ਗੱਲ ਵਿਗੜ ਜਾਣੀ ਆ।
ਉਹ ਮਾਤਾ ਮੇਰੀ ਸੁਣ ਗੱਲ, ਜਦੋਂ ਰੌਲਾ ਪੈਣਾ ਵਾ ਨਾ ਉਹ ਤੇ ਪੈ ਕੇ ਹਟਣਾ ਵਾ। ਉਦਾਂ ਵੀ ਰੌਲਾ ਪਏ ਤੇ ਉਹ ਕੰਮ ਹੋਣਾ ਵਾ, ਤੇ ਹੱਥ ਚੁੱਕੇ ਤੇ ਵੀ ਉਹ ਕੰਮ ਹੀ ਹੋਣਾ ਵਾ।
ਤੇ ਹੁਣ ਫਿਰ ਕੀ ਕਰਨਾ ਈ?
ਕੋਈ ਨਹੀਂ, ਕਰ ਲੂੰਗਾ ਮੈਂ ਹੱਲ,
ਹੁਣ ਉਹਦੀ ਮਾਂ ਨੂੰ ਫੋਨ ਲਾ ਲੈ।
ਲਾਉਣਾ ਹੀ ਪੈਣਾ ਵਾ ਕਿ।
ਐ ਤਾਂ ਕੁੜੀ ਨੇ ਬਹੁਤ ਜ਼ਿਆਦਾ ਹੱਥ ਚੁੱਕੀ ਹੈ ਤੇ ਉਹ ਜਿਹਾ ਕੰਜਰ ਉਹ ਕਿਤਨਾ ਸੋਨੂੰ ਭੁੜਕਦਾ।
ਉਹ ਮਾਤਾ ਤੂੰ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ। ਇਹਨਾਂ ਤੋਂ ਪਹਿਲਾਂ ਮੈਂ ਫੋਨ ਲਾ ਕੇ ਨਾ ਸਾਰੀ ਗੱਲ ਸਮਝਾ ਦੇਣੀ ਉਹਨੂੰ,
ਵੇ ਸੋਨੂੰ ਤੇ ਨਾ ਬਹੁਤਾ ਹੀ ਬਾਂਦਰ ਵਾਂਗੂ ਟਬੂਸਣੀਆਂ ਮਾਰਦਾ ਏ।
ਹਟ ਜਾਊਗਾ।
ਇੰਨਾ ਨਖੱਤਿਆਂ ਨੇ ਦੁਖੀ ਕੀਤਾ, ਇੰਨਾ ਦੁਖੀ ਕੀਤਾ ਇਹਨਾਂ ਨੇ।
ਫੋਨ ਹੀ ਨਹੀਂ ਚੁੱਕਣ ਡੇ, ਪਤਾ ਨਹੀਂ ਕਿੱਥੇ ਗਏ ਆ।
ਵੇ ਪੁੱਤਰ, ਕਿਤੇ ਸੱਟ ਤੇ ਨਹੀਂ ਨਾ ਤੇਰੇ ਲਾਈ ਨਖੱਤਿਆਂ ਨੇ?
ਉਹ ਨਹੀਂ ਮਾਤਾ, ਸੱਟ ਨਹੀਂ ਲੱਗੀ ਮੈਨੂੰ।
ਵੇ ਤੈਨੂੰ ਦੋਵੇਂ ਪਿਓ ਪੁੱਤਰ ਪੈ ਗਏ ਹਨ, ਮੇਰਾ ਤਾਂ ਅੰਤਰਾ ਨਾ ਸਿਰ ਹੀ ਹੁੰਦਾ ਘੁੰਮ ਗਏ।
ਮੰਮੀ
ਮੇਰੀ ਤਾਂ ਅੱਖਾਂ ਅੱਗੇ ਸਰੋਂ ਫੁੱਲ ਗਈ ਜਦੋਂ ਪੁੱਤਰ ਤੈਨੂੰ ਦੋਵੇਂ ਪਾਪੀ ਉਤਰੇ ਪੈ ਗਏ।
ਮੈਂ ਕੀ ਕਹਿਣ ਡਿਆ ਵਾਂ?
ਹਾਂ।
ਮਾਤਾ ਤੂੰ ਗੱਲ ਕਰ ਐਰਕਾਂ, ਉਹਦੀ ਮੰਮੀ ਨੂੰ ਚੰਗੀ ਤਰ੍ਹਾਂ ਸਮਝਾ ਦੇ।
ਵੇ ਪੁੱਤਰ, ਮੇਰੇ ਕੋਲ ਗੱਲ ਨਹੀਂ ਹੋਣੀ, ਮੇਰਾ ਤਾਂ ਕਲੇਜਾ ਅੱਗੇ ਫਟਕ ਫਟਕ ਵੱਜਣ ਡਿਆ ਏ।
ਚੱਲ ਮਾੜੀ ਜੀ ਗੱਲ ਕਰਨੀ ਤੇ ਸਟਾਰਟ ਕਰੀ, ਇੰਨਾ ਕਹਿ ਦੀ ਕਿ ਉਧਰ ਚਲ ਗਈ ਆ, ਸਾਡੇ ਨਾਲ ਲੜ ਕੇ ਉਹਨਾਂ ਦੀਆਂ ਚੁੱਕਣਾ ਦੇ ਵਿੱਚ ਆ ਗਈ ਆ, ਬਾਕੀ ਮੈਂ ਆਪੇ ਗੱਲ ਸੰਭਾਲ ਲੂੰਗਾ।
ਮੇਰੇ ਕੋਲ ਗੱਲ ਨਹੀਂ ਹੋਣੀ ਪੁੱਤਰ।
ਲੈ ਫੜ ਮੰਮੀ, ਜਦੋਂ ਚੁੱਕ ਲੋ ਕਰ ਲੋ ਗੱਲ।
ਬੱਲੇ ਮੰਮੀ ਜੀ ਤੁਹਾਡੇ, ਅਸੀਂ ਤਾਂ ਹਮੇਸ਼ਾ ਤੁਹਾਨੂੰ ਗਲਤੀ ਲੱਗਦੇ ਆ। ਬੜੀ ਵਧੀਆ ਤੁਹਾਡੀ ਸੋਚ ਆ, ਕਮਾਲ ਦੀ ਸੋਚ ਵਾ। ਜਦੋਂ ਤੁਹਾਡਾ ਜਵਾਈ ਤੁਹਾਡੀ ਧੀ ਦੇ ਆਖੇ ਲੱਗਦਾ ਉਦੋਂ ਤੇ ਬੜੇ ਖੁਸ਼ ਹੁੰਨੇ ਆ, ਮੇਰਾ ਜਵਾਈ ਬੜਾ ਚੰਗਾ, ਮੇਰਾ ਜਵਾਈ ਬੜਾ ਚੰਗਾ। ਤੇ ਜੇ ਕਿਤੇ ਮੁੰਡਾ ਕਹਿਣਾ ਮੰਨ ਲੇ ਤੇ ਮੁੰਡੇ ਜਿੰਨਾ ਕੋਈ ਮਾੜਾ ਹੀ ਨਹੀਂ, ਹਨਾ? ਨੂੰਹ ਵਾਸਤੇ ਇੰਨਾ ਦਿਲ ਦੇ ਵਿੱਚ ਫਰਕ ਤੇ ਧੀ ਵਾਸਤੇ ਇੰਨਾ ਪਿਆਰ।
ਸਹੀ ਗੱਲ ਆ ਮੰਮੀ।
ਤੇ ਤੂੰ ਵੀ ਮਾਂ ਵੱਲ ਭੱਜੀ ਜਾਣ ਡਈ ਆ ਨਾ।
ਤੇ ਮੈਂ ਤੇ ਫਿਰ ਆਪੇ ਹੀ ਜਾਣਾ ਵਾ, ਜਦੋਂ ਮੈਨੂੰ ਘਰੇ ਮਾਂ ਵਾਲਾ ਪਿਆਰ ਨਹੀਂ ਮਿਲਣਾ।
ਨਾ, ਮਾਂ ਵਾਲਾ ਪਿਆਰ ਹੀ ਨਹੀਂ ਮਿਲ ਡਿਆ। ਜਦੋਂ ਮੈਂ ਖੁਦ ਕਹਿਣ ਡਈ ਵੀ ਘਰ 'ਚ ਰਹਿ ਤੂੰ, ਘਰ ਦੇ ਆਪਣੇ ਘਰ ਦੇ ਕੰਮ ਕਰ, ਮੈਂ ਇੱਕ ਮਾਂ ਵਾਂਗੂ ਕਹਿਣ ਡਈ ਆ।
ਉਹ ਚੰਗਾ ਬਾਬਾ, ਨਹੀਂ ਜਾਂਦੀ ਮੈਂ। ਜਦੋਂ ਤੁਸੀਂ ਇੱਥੇ ਚਾਹ ਦੇ ਨਾਲ ਲੱਡੂ ਨਹੀਂ ਨਾ ਫੜਿਆ, ਪਤਾ ਤੇ ਮੈਨੂੰ ਉਦੋਂ ਲੱਗ ਗਿਆ ਸੀ ਕਿ ਮੰਮੀ ਦਾ ਕੰਮ ਖਰਾਬ ਹੀ ਆ।
ਤੂੰ ਜਾਏਂਗੀ।
ਜਦੋਂ ਮੇਰਾ ਨਹੀਂ ਜੀ ਕਰਦਾ, ਮੈਂ ਨਹੀਂ ਫੜਿਆ। ਖਾਓ ਤੁਸੀਂ, ਮੈਂ ਕਦੋਂ ਤੁਹਾਨੂੰ ਡੱਕਿਆ ਵਾ?
ਮਨਾਤੀ ਸਾਡੀ ਦੀਵਾਲੀ।
ਫੜ ਤੂੰ ਤਾਂ ਖਾ ਲੱਡੂ।
ਉਹ ਨਹੀਂ,
ਉਹ ਖਾ ਲਾ ਗਾਂ ਲੱਡੂ ਵੀ ਖਾ ਤੇ ਪਿੰਡ ਵੀ ਜਾਣਾ ਵਾ।
ਮੈਂ ਲੜਾਈ ਥੋੜੀ ਪਾਉਣੀ ਆ ਘਰ ਦੇ ਵਿੱਚ।
ਉਹ ਵੇਖਾਂ, ਖਵਾ ਖਵਾਲਣ ਡਿਆ ਤੈਨੂੰ ਲੱਡੂ, ਖਾ।
ਜਦੋਂ ਤੇਰੀ ਲੜਾਈ ਨੂੰ ਮੈਂ ਝੱਲਣ ਡਿਆ,
ਮਾਂ ਮਾਂ ਨੂੰ ਆਖਿਆ ਇੱਕ ਵਾਰੀ ਵੀ ਇੱਥੇ ਬੈਠੀ ਨੂੰ, ਲੈ ਮਾਂ ਖਾ ਲਾ, ਕਿਉਂ ਏਦਾਂ ਕਰਨੀ ਹੈ?
ਜਦੋਂ ਤੇਰੀ ਮਾਂ ਨੂੰ ਤੇ ਸਭ ਤੋਂ ਪਹਿਲਾਂ ਫੜਾਇਆ ਉਹਨੇ ਲੱਡੂ।
ਉਹਨੇ ਫੜਾਇਆ ਨਾ, ਤੂੰ ਤੇ ਉਹਨੂੰ ਕਹਿਣ ਡਿਆ, ਮੈਨੂੰ ਤਾਂ ਨਹੀਂ ਕਿਹਾ।
ਮੰਮੀ ਉਹਨੇ ਤਾਂ ਤਿੰਨਾਂ ਜਾਣਿਆਂ ਵਾਸਤੇ ਲਿਆਂਦਾ। ਹੁਣ ਤੁਹਾਡਾ ਜੀ ਨਹੀਂ ਕਰਦਾ ਖਾਣ ਨੂੰ ਤੇ ਧੱਕੇ ਨਾਲ ਤੇ ਅਸੀਂ ਮੂੰਹ ਦੇ ਵਿੱਚ ਪਾਉਣਾ ਨਹੀਂ ਲੱਡੂ ਤੁਹਾਡੇ। ਤੁਹਾਡਾ ਦਿਲ ਕਰਨ ਡਿਆ ਵਾ, ਫੜੋ ਖਾਓ ਆਣ ਕੇ।
ਚੰਗਾ।
ਹੈ ਬੇਬੁਨਿਆਦੀ ਲੜਾਈ,
ਬਹਾਨੇ ਲੱਭਦੇ ਰਹਿੰਦੇ ਆ ਬਸ, ਹੋਰ ਨਹੀਂ ਕੋਈ ਗੱਲ। ਖੌਰਾਂ ਪਤਾ ਨਹੀਂ ਕਿਹੜੀਆਂ ਕੱਢਦੇ ਰਹਿੰਦੇ ਸਾਡੇ ਨਾਲ।
ਸਾਰੀ ਚਾਹ ਦਾ ਸਵਾਦ ਮਾਰ ਕੇ ਰੱਖ ਦਿੱਤਾ।
ਚੱਲ ਤੁਸੀਂ ਖਾਓ ਪੀਓ, ਮੈਂ ਵੀ ਐਵੇਂ ਇੱਥੇ ਗੱਲ ਛੇੜ ਕੇ ਬਹਿ ਗਈ ਸਾਹਮਣੇ।
ਤੇ ਮੁੜ ਕੇ ਕਿਹੜਾ ਪਤਾ ਨਹੀਂ ਲੱਗਣਾ ਇਹਨਾਂ ਨੂੰ, ਮੁੜ ਕੇ ਤੁਰਨ ਲੱਗਿਆ ਪੰਗਾ ਪਾ ਦੇਣਾ ਸੀ। ਉਹ ਨਾ ਪਾਉਣਾ ਹੀ ਪਾਉਣਾ ਵਾ। ਮੈਂ ਅੱਗੇ ਵੀ ਸੰਦੀਪ
ਤਾਂ ਬਸ ਕਰੋ, ਜੇ ਕਿਤੇ ਡੈਡੀ ਆ ਗਏ ਨਾ ਤੇ ਗੱਲ ਜ਼ਿਆਦਾ ਵੱਧ ਜਾਣੀ, ਚੁੱਪ ਕਰ ਜਾਓ।
ਕਿਤੇ ਨਹੀਂ ਵਾਦੀ ਗੱਲ।
ਨਹੀਂ ਨਹੀਂ, ਲੱਡੂ ਖਾਓ।
ਚੱਲ ਚੁੱਪ ਕਰ ਮੇਰੀ ਧੀ, ਰੋ ਨਾ। ਰੋਣੀ ਕਿਹੜੀ ਗੱਲ ਤੋਂ, ਅਸੀਂ ਜੋ ਹੈਗੇ ਆ। ਹੈਂ, ਬਿਲਕੁਲ ਨਹੀਂ ਰੋਣਾ ਤੂੰ, ਚੁੱਪ ਕਰ। ਗੱਲ ਦੱਸ ਜਿਹੜੀ ਹੋਈ ਆ, ਦੱਸ ਮੇਰਾ ਪੁੱਤ।
ਗੱਲ ਤੇ ਤੁਹਾਡੇ ਸਾਹਮਣੇ ਹੀ ਹੋਈ ਆ। ਲੜਾਈ ਇਹਨਾਂ ਦੀ ਆਪਣੀ ਹੁੰਦੀ ਆ ਤੇ ਗੱਲ ਮੇਰੇ ਪਾ ਦਿੰਦੇ ਆ। ਪਤਾ ਨਹੀਂ ਕੀ ਗੱਲ ਆ, ਮੰਮੀ ਨੂੰ ਤੇ ਮੈਂ ਚੰਗੀ ਨਹੀਂ ਲੱਗਦੀ। ਕੋਈ ਕੰਮ ਕਹਿ ਦਾਂ, ਕੋਈ ਗੱਲ ਪੁੱਛ ਲਾਂ, ਮੇਰੇ ਤੇ ਦਿਵਾਲੇ ਹੀ ਹੋ ਜਾਂਦੇ ਆ। ਤੇ ਬਾਅਦ ਚੋਂ ਕੀ ਕਰਦੇ ਆ, ਵਿੱਕੀ ਨੂੰ ਪਤਾ ਨਹੀਂ ਕੀ ਸਿਖਾਉਂਦੇ ਰਹਿੰਦੇ ਸਿਖਾਉਂਦੇ ਰਹਿੰਦੇ, ਉਹ ਮੇਰੇ ਗਲ ਪੈ ਜਾਂਦਾ ਆ।
ਅਸਲ ਵਿੱਚ ਨਾ ਇਹਦਾ ਹੁਣ ਝਾਕਾ ਖੁੱਲ ਗਿਆ ਵਾ। ਜੇ ਹੁਣ ਇਹਦਾ ਇਲਾਜ ਨਾ ਨਾ ਕੀਤਾ ਤੇ ਤੇਰੇ ਨਾਲ ਇਦੋਂ ਵੀ ਭੈੜੀ ਕਰੂਗਾ। ਤੇ ਮੇਰੀ ਭੈਣ, ਜੇ ਤੂੰ ਹੁਣ ਇੰਨਾ ਕੁ ਹੌਸਲਾ ਕੀਤਾ ਵਾ ਨਾ, ਆਪਣੇ ਪੈਰਾਂ ਤੇ ਨਹੀਂ, ਉਹ ਨਾ ਹੋਏ ਮਾਮਾ ਜੀ ਹੁਣੀ ਆਉਣ ਤੇ ਤੂੰ ਮੁੱਕਰ ਜੇ। ਉਹਨਾਂ ਦੀ ਨਜ਼ਰਾਂ ਵਿੱਚ ਤੇ ਅਸੀਂ ਅੱਗੇ ਬੁਰੇ ਬਣੇ ਆ, ਇਹ ਸਾਨੂੰ ਅੱਗੇ ਲਲਕਾਰ ਕੇ ਕਹਿੰਦੇ ਆ ਕਿ ਤੁਸੀਂ ਸਾਡੇ ਸਭ ਤੋਂ ਵੱਡੇ ਦੁਸ਼ਮਣ ਜੇ। ਸਾਨੂੰ ਨਾ ਝੂਠਿਆ ਪਾ ਦੀ ਫੇਰ ਕਿਤੇ ਤੂੰ।
ਨਹੀਂ ਨਹੀਂ ਵੀਰ ਜੀ, ਮੈਂ ਤੁਹਾਨੂੰ ਕਿਹੜੀ ਗੱਲੋਂ ਬੁਰੇ ਬਣਾਉਣਾ ਵਾ? ਮੇਰੇ ਕੋਲ ਤੇ ਅੱਗੇ ਬੜੀ ਵੱਡੀ ਗਲਤੀ ਹੋ ਗਈ ਆ ਕਿ ਜਿਹੜੀ ਮੈਂ ਇਹਨਾਂ ਦੀ ਸਾਈਡ ਲੈਂਦੀ ਰਹੀ ਆ। ਮੈਂ ਇਹ ਸੋਚਦੀ ਹੁੰਦੀ ਸੀ, ਸੋਚਣਾ ਵੀ ਚੱਲ ਮੈਂ ਕੀ ਆ, ਇਹਨਾਂ ਨੇ ਮੇਰੇ ਢਿੱਡ 'ਚ ਹੀ ਗੱਲਾਂ ਇਹੋ ਜਿਹੀਆਂ ਵਾੜ ਛੜੀਆਂ ਕਿ ਤੁਸੀਂ ਉਹਦੇ ਨਾਲ ਬੇਈਮਾਨੀਆਂ ਕਰਦੇ ਜੇ, ਧੱਕਾ ਕਰਦੇ ਜੇ, ਵਧੀਕੀਆਂ ਕਰਦੇ ਜੇ, ਤੇ ਉਹ ਵਿਚਾਰਾ ਇਕੱਲਾ ਆ। ਤੇ ਮੈਨੂੰ ਇਹ ਗੱਲ ਹੋ ਗਈ ਕਿ ਨਹੀਂ, ਵਿੱਕੀ ਵਿਚਾਰੇ ਚੰਗੇ ਆ। ਪਰ ਸੱਚੀ ਗੱਲ ਦੱਸਾਂ ਨਾ ਵੀਰ ਜੀ, ਮੈਨੂੰ ਨਹੀਂ ਸੀ ਪਤਾ ਇਹਨਾਂ ਮਾਵਾਂ ਪੁੱਤਾਂ ਦੀਆਂ ਕਿਹੜੀਆਂ ਨੀਤੀਆਂ ਸੀ, ਇਹ ਕਿਹੜੀਆਂ ਚਾਲਾਂ ਚੱਲਦੇ ਰਹੇ ਆ। ਮੈਂ ਤਾਂ ਸੱਚੀ ਸ਼ਦੈਣ ਹੀ ਬਣ ਗਈ ਇਹਨਾਂ ਦੇ ਵਿੱਚ।
ਰਹਿੰਦਾ ਖੁੰਦਾ ਇਹਨਾਂ ਨੇ ਮੈਨੂੰ ਇਦਾਂ ਦੀਆਂ ਗੱਲਾਂ ਕਰਨੀਆਂ ਕਿ ਹਾਂ ਜਾਂ ਕਿਤੇ ਭੂਆ ਦੇ ਘਰ ਵੀ ਨਾ ਚੱਲ ਜੇ। ਤੇ ਤੁਸੀਂ ਇੱਧਰ ਮੈਨੂੰ ਆਪਣੇ ਆਪ 'ਚ ਵੀ ਕਹਿੰਦੇ ਸੀ ਕਿ ਇਹ ਨਹੀਂ ਆਉਂਦੀ ਹੈਗੀ, ਇਹ ਉਹਨਾਂ ਵਰਗੀ ਹੋ ਗਈ ਆ। ਕੱਲ ਵੀ ਭਾਬੀ ਤੁਸੀਂ ਮੈਨੂੰ ਇਹ ਗੱਲ ਕਹਿਤੀ, ਇਹ ਉਹਨਾਂ ਵਰਗੀ ਹੋ ਗਈ ਆ। ਭਾਬੀ, ਮੈਂ ਇਹਨਾਂ ਵਰਗੀ ਨਹੀਂ ਹੋਈ, ਇਹਨਾਂ ਨੇ ਮੈਨੂੰ ਆਪਣੇ ਵਰਗੀ ਬਣਾ ਲਿਆ ਵਾ। ਹੁਣ ਮੈਂ ਕੀ ਕਰਾਂ? ਕਈ ਗੱਲਾਂ ਹੁੰਦੀਆਂ ਜਿਹੜੀਆਂ ਨਹੀਂ ਦੱਸੀਆਂ ਜਾਂਦੀਆਂ।
ਨਾ ਨਾ ਪੁੱਤ, ਰੋ ਨਾ, ਅਸੀਂ ਸਭ ਕੁਛ ਹੀ ਠੀਕ ਕਰ ਲੈਣਾ ਵਾ। ਉਹਨਾਂ ਦੀ ਜ਼ਰੂਰਤ ਕੀ ਹੈ ਮ- ਆਪਣਾ ਵੀ ਅਸੀਂ ਇੱਥੇ ਤਾਈਂ ਪਹੁੰਚਣ ਦੀ। ਪਰ ਮੈਨੂੰ ਇਹ ਦੱਸ ਵੀ ਉਹ ਚੋਰੀ ਚੋਰੀ ਦਾ ਜਿਹੜਾ ਕਰੀ ਜਾਂਦਾ ਸੀ, ਉਹ ਕੀ ਮ- ਕਿ- ਕਿਹੜੀ ਗੱਲ ਸੀ? ਕਿਹੜੀ ਗੱਲ, ਕਿਹੜੀ ਚੋਰੀ ਕੀਤੀ ਹੈ? ਕਿ ਤੂੰ ਕੀਤੀ ਕਿ ਉਹਨਾਂ ਕੋਲ ਕੋਈ ਹੋਈ ਆ?
ਫੁੱਫੜ ਜੀ, ਮੇਰੇ ਪਰਸ ਦੇ ਵਿੱਚ ਪੈਸੇ ਸੀ ਤੇ ਮੈਂ ਮੰਮੀ ਨੂੰ ਪਰਸ ਫੋਲਦਿਆਂ ਵੇਖਿਆ ਆ। ਹੁਣ ਇਹ ਕਹੀ ਜਾਂਦੇ ਆ ਕਿ ਪੈਸੇ ਮੈਂ ਕੱਢੇ ਆ, ਤੇ ਮੈਂ ਮੰਮੀ ਨੂੰ ਵੇਖਿਆ ਪਰਸ ਫੋਲਦਿਆਂ। ਹੁਣ ਮੈਨੂੰ ਨਹੀਂ ਪਤਾ ਕਿ ਮੰਮੀ ਨੇ ਪੈਸੇ ਕੱਢੇ ਆ ਕਿ ਜਾਂ ਇਹਨਾਂ ਨੇ ਕੱਢੇ ਆ, ਕੌਣ ਸੱਚਾ ਤੇ ਕੌਣ ਝੂਠਾ। ਇਹ ਬਸ ਇਸੇ ਕਰਕੇ ਕਹੀ ਜਾਂਦੇ ਆ ਕਿ ਤੂੰ ਮੰਮੀ ਤੇ ਇਲਜ਼ਾਮ ਲਾਤਾ ਵਾ ਚੋਰੀ ਦਾ। ਭੂਆ ਜੀ, ਤੁਸੀਂ ਇਹਨਾਂ ਨੂੰ ਇਹ ਪੁੱਛੋ, ਅੱਜ ਤੱਕ ਮੈਨੂੰ ਬਣਾ ਕੇ ਕਿਹੜਾ ਤੁਸੀਂ ਸੂਟ ਦਿੱਤਾ ਵਾ? ਇੱਕ ਵੀ ਚੀਜ਼ ਲਿਆ ਕੇ ਦਿੱਤੀ ਹੋਵੇ? ਉਂਝ ਨਾ ਭੂਆ ਜੀ ਨੇ ਇੱਥੇ ਰਿਸ਼ਤਾ ਲਿਆ ਕੇ ਨਾ ਬੜੀ ਵੱਡੀ ਗਲਤੀ ਕੀਤੀ। ਭਾਬੀ ਜੀ, ਤੁਸੀਂ ਕਿਤੇ ਡੱਕ ਦਿੰਦੇ ਆ ਭੂਆ ਨੂੰ।
ਪ੍ਰੀਤੀ, ਤੈਨੂੰ ਕੀ ਲੱਗਦਾ ਵੀ ਅਸੀਂ ਨਾ ਡੱਕਿਆ ਹੋਏਗਾ? ਪੁੱਛ ਆਪਣੇ ਵੀਰ ਨੂੰ, ਅਸੀਂ ਕਿੰਨਾ ਮਨਾ ਕੀਤਾ ਬੀਬੀ ਜੀ ਨੂੰ ਵੀ ਨਾ ਰਿਸ਼ਤਾ ਕਰਾਈਏ, ਰਿਸ਼ਤੇਦਾਰੀ 'ਚ ਨਹੀਂ ਰਿਸ਼ਤਾ ਕਰਾਉਣਾ, ਨਹੀਂ ਨਿਭਣਾ, ਪਰ ਨਾ ਬੀਬੀ ਨੇ ਸਾਡੀ ਕਿੱਥੇ ਸੁਣੀ ਸੀ।
ਨਹੀਂ ਧੀਏ, ਉਦੋਂ ਤੇ ਕਿਤੇ ਸੋਨੇ ਵਰਗੇ ਸੀਗੇ, ਕਿਤੇ ਇੱਕ ਜਿੰਦ ਜਾਨ ਸੀਗੀ। ਹੁਣ ਹੀ ਪਤਾ ਨਹੀਂ ਇਹਨਾਂ ਨੂੰ ਕੀ ਸੱਪ ਸਿੰਗ ਗਿਆ ਵਾ, ਕੀ ਇਹਨਾਂ ਤੇ ਪੁੱਠੀਆਂ ਮੱਤਾਂ ਪੈ ਗਈਆਂ ਵਾ। ਪਹਿਲਾਂ ਤਾਂ ਨਹੀਂ ਏਦਾਂ ਕਰਦੇ, ਨਹੀਂ ਤੇ ਮੈਂ ਕਰਾਉਣਾ ਸੀਗਾ।
ਪ੍ਰੀਤੀ, ਤੂੰ ਤੇ ਸਾਡੀ ਆਪਣੀ, ਤੇਰਾ ਹੀ ਮਾੜਾ ਥੋੜਾ ਸੋਚਣਾ ਸੀ। ਵਿਆਹ ਤੋਂ ਪਹਿਲਾਂ ਤਾਂ ਸਾਰਾ ਕੁਝ ਹੀ ਵਧੀਆ ਸੀਗਾ। ਚਾਚੀ ਕਿਤੇ ਸਿਫਤਾਂ ਕਰਦੀ ਨਹੀਂ ਸਕਦੀ ਹੁੰਦੀ ਵੀ ਮੇਰੇ ਦੋ ਪੁੱਤ ਵਾ। ਸਾਡੇ ਦੋਵਾਂ ਵਿੱਚ ਨਾ ਮਾਸਾ ਜਿੰਨੀ ਫਿੱਕ ਨਹੀਂ ਹੈਗੀ ਕਿਤੇ। ਪਿੰਡ ਵਿੱਚ ਸਾਰੇ ਕਹਿੰਦੇ ਸੀ ਵੀ ਇਹ ਇਕੱਲੇ ਇਕੱਲੇ ਨਹੀਂ, ਇਹ ਦੋ ਭਰਾ ਵਾ। ਤੇ ਅੱਜ ਆਹੋ ਵਿੱਕੀ ਜਿਹੜਾ ਮੈਨੂੰ ਵੱਧ ਵੱਧ ਕੇ ਮਾਰਨ ਪੈਣ ਡਿਆ ਵਾ, ਮੇਰੇ ਸਾਹਮਣੇ ਨਾ ਉੱਚੀ ਆਵਾਜ਼ 'ਚ ਗੱਲ ਨਹੀਂ ਕਰਦਾ ਹੁੰਦਾ। ਵੀਰ ਜੀ ਤੋਂ ਬਗੈਰ ਮੈਨੂੰ ਇਹਨੇ ਕੂਣਾ ਨਾ। ਪਤਾ ਨਹੀਂ ਪ੍ਰੀਤੀ, ਕੋ ਤੇਰੇ ਕਰਮਾਂ 'ਚ ਸਤਾਵ ਆ ਕਿ ਜਾਂ ਸਾਡੇ ਕਰਮਾਂ 'ਚ ਬਦਨਾਮੀ ਲਿਖੀ ਸੀ, ਜਿਹੜਾ ਸਾਰਾ ਕੁਝ ਹੋਣ ਡਿਆ ਵਾ। ਵਿਆਹ ਹੋਣ ਦੀ ਦੇਰ ਵਾ, ਰਿਸ਼ਤਾ ਹੋਣ ਦੀ ਦੇਰ ਆ, ਬਸ ਪਤਾ ਨਹੀਂ ਇੱਕਦਮ ਹੀ ਬਦਲ ਗਏ ਆ ਇਹ।
ਹਾਏ ਵੀਰ ਜੀ, ਇੰਨੀ ਗੱਲ ਵੱਧ ਗਈ ਆ, ਹੁਣ ਤੇ ਮੈਨੂੰ ਸਮਝ ਨਹੀਂ ਆਉਂਦੀ ਮੈਂ ਕਿੱਦਾਂ ਉੱਧਰ ਜਾਊਂਗੀ, ਕੀ ਬਣੂਗਾ ਹੁਣ ਮੇਰਾ, ਕੀ ਕਰਾਂਗੇ ਆਪਾਂ?
ਕਰਨਾ ਕੀ ਆ, ਮੈਂ ਵੀ ਬੈਠਾ ਹੱਲ ਕਰਨ ਨੂੰ। ਸੋਨੂੰ, ਲਾ ਆਪਣੇ ਮਾਮੇ ਨੂੰ ਫੋਨ ਤੇ ਮੈਂ ਕਰਦਾ ਗੱਲ ਵਰਨਾ।